ਨੀਅਤ ਨਹੀਂ ਜੀ ਜਿਹੜੀ ਮੋਦੀ ਸਰਕਾਰ ਦੀ। ਜਦੋਂ ਪ੍ਰਧਾਨ ਮੰਤਰੀ ਜੀ ਪ੍ਰਧਾਨ ਮੰਤਰੀ ਬਣੇ ਆ, ਉਦੋਂ ਪਹਿਲਾਂ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ, ਉਦੋਂ ਦਾ ਬੜਾ ਜਿਹਾ ਸੀ ਸੀ ਟੂ ਪਲੱਸ ਪੰਜਾਹ ਫਾਰਮੂਲਾ ਜਿਹੜਾ ਲਾਗੂ ਹੋਣਾ ਚਾਹੀਦਾ। ਤੇ ਜਿਹੜੀ ਸੈਂਟਰਲ ਕਮੇਟੀ ਵੀ ਬਣੀ, ਕੇਂਦਰ ਨੇ ਬਣਾਈ, ਉਹਦੇ ਵਿੱਚ ਵੀ ਐਜ਼ ਚੀਫ ਮਿਨਿਸਟਰ ਇਹਨਾਂ ਜਿਹੜਾ ਡਰਾਫਟ ਦਿੱਤਾ, ਉਹਦੇ 'ਚ ਕਿਹਾ ਕਿ ਜੀ ਐਮਐਸਪੀ ਨੂੰ ਜਿਹੜੀ ਗਰੰਟੀ ਨੂੰ ਕਾਨੂੰਨਨ ਜਿਹੜਾ ਇਹਨੂੰ ਬਣਾਉਣਾ ਚਾਹੀਦਾ। ਪਰ ਹੁਣ ਜਦੋਂ ਗਿਆਰਾਂ ਸਾਲ ਹੋ ਗਏ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਿਆ ਨੂੰ, ਕੱਲ ਮੈਂ ਸਦਨ 'ਚ ਵੀ ਜਿਹੜਾ ਜ਼ਿਕਰ ਕੀਤਾ ਕਿ ਤੁਸੀਂ ਵਾਅਦਾ ਕੀਤਾ ਸੀ ਕਿ ਆਮਦਨ ਦੁੱਗਣੀ ਕਰਾਂਗੇ, ਤੇ ਗਿਆਰਾਂ ਬਜਟਾਂ ਦੇ ਵਿੱਚ ਕਦੇ ਕਿਸਾਨ ਦੀ ਤੁਸੀਂ ਗੱਲ ਹੀ ਨਹੀਂ ਕਰਦੇ। ਤੇ ਕੁਝ ਸਾਲ ਪਹਿਲਾਂ ਤੁਸੀਂ ਜਦੋਂ ਕਿਸਾਨਾਂ ਨੇ ਧਰਨਾ ਲਾਇਆ, ਸੱਤ ਸੌ ਕਿਸਾਨ ਸ਼ਹੀਦ ਹੋਏ, ਤੁਸੀਂ ਲਿਖਤ 'ਚ ਵਾਅਦਾ ਕੀਤਾ ਵੀ ਭਾਈ ਤੁਹਾਨੂੰ ਐਮਐਸਪੀ ਦੀ ਜਿਹੜੀ ਗਰੰਟੀ ਹੈ ਉਹ ਦੇਵਾਂਗੇ। ਪਰ ਅੱਜ ਉਹ ਕਿਸਾਨ ਜਿਹੜੇ ਆਪਣੀ ਗੱਲ ਰੱਖਣ ਤੇ ਦਿੱਲੀ ਆ ਰਹੇ ਸੀ ਵੀ ਭਾਈ ਤੁਸੀਂ ਲਿਖ ਕੇ ਕਿਹਾ ਸੀ, ਵਾਅਦਾ ਕੀਤਾ ਸੀ ਕਿ ਐਮਐਸਪੀ ਦੀ ਗਰੰਟੀ ਦੇਵਾਂਗੇ, ਤੁਸੀਂ ਉੱਥੇ ਬਾਰਡਰ ਤੇ ਰੋਕੇ ਹੋਏ ਐਂ ਬਣਾਤਾ ਵੀ ਜਿਵੇਂ ਭਾਈ ਕੋਈ ਦੂਜੇ ਗਵਾਂਢੀ ਮੁਲਕ ਤੋਂ ਬੰਦੇ ਜਿਹੜੇ ਆ ਰਹੇ ਹੋਣ, ਕੋਈ ਲੜਾਈ ਲੜਨ ਤੁਹਾਡੇ ਨਾਲ ਥੋੜੀ ਆ ਰਹੇ ਆ। ਚਲੋ ਤੁਸੀਂ ਕਹਤਾ ਵੀ ਭਾਈ ਤੁਸੀਂ ਟਰੈਕਟਰ ਟਰਾਲੀਆਂ ਤੇ ਨਹੀਂ ਆ ਸਕਦੇ, ਉਹ ਕਹਿੰਦੇ ਸੀ ਨਹੀਂ ਆਉਂਦੇ, ਉਹ ਤੁਰ ਕੇ ਆਉਣ ਲਈ ਤਿਆਰ ਆ, ਤੂੰ ਤੁਰ ਕੇ ਵੀ ਨਹੀਂ ਆਉਣ ਦੇ ਰਹੇ। ਤੇ ਇਹ ਵੀ ਨਹੀਂ ਕੋਈ ਵੱਡੀ ਗਿਣਤੀ, ਸਿਰਫ ਸੌ ਕਿਸਾਨ ਆ ਰਹੇ ਆ। ਐਡਾ ਕਾਹਦਾ ਡਰ ਵੀ ਤੁਸੀਂ ਸੌ ਕਿਸਾਨਾਂ ਨੂੰ ਵੀ ਨਹੀਂ ਆਉਣ ਦੇ ਰਹੇ? ਤੁਸੀਂ ਇੱਥੇ ਲੋਕ ਸਭਾ 'ਚ ਤੁਸੀਂ ਸੰਵਿਧਾਨ ਦੀ ਪਚੱਤਰਵੀਂ ਸਾਲਗਿਰਾ ਜਿਹੜੀ ਆ ਮਨਾ ਰਹੇ ਹੋ, ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ ਲੋਕਤੰਤਰ ਦੀਆਂ, ਡੈਮੋਕ੍ਰੇਸੀ ਦੀਆਂ, ਕਨਸਟੀਟਿਊਸ਼ਨ ਰਾਈਟਸ ਦੀਆਂ, ਤੇ ਸਾਡੇ ਕਿਸਾਨਾਂ ਦੀ ਰਾਈਟਸ ਕਿੱਧਰ ਗਈਆਂ ਕਿ ਜਿਹੜੀ ਬੋਲਣ ਦੀ ਇਜਾਜ਼ਤ ਵੀ ਨਹੀਂ, ਆਪਦੇ ਦੇਸ਼ ਦੀ ਰਾਜਧਾਨੀ 'ਚ ਪੈਦਲ ਆਉਣ ਦੀ ਇਜਾਜ਼ਤ ਵੀ ਨਹੀਂ। ਸੋ ਬਿਲਕੁਲ ਇਹ ਜਿਹੜਾ ਧੱਕੇਸ਼ਾਹੀ ਵਾਲਾ, ਲੋਕਤੰਤਰ ਨੂੰ ਤਾਰ-ਤਾਰ ਕਰਨ ਵਾਲਾ, ਜਿਹੜੀਆਂ ਸੰਵਿਧਾਨਿਕ ਉਹਨਾਂ ਦੇ ਹੱਕ ਹੈ ਉਹਨਾਂ ਨੂੰ ਤੋੜਨ ਵਾਲੇ ਜਿਹੜਾ ਇਹ ਰਵੱਈਆ ਹੈਗਾ, ਜਿਹੜੀ ਬੀਜੇਪੀ ਸਰਕਾਰ ਹੈ ਜਿਹੜਾ ਅਪਣਾ ਰਹੀ ਹੈ। ਤੇ ਬਾਕੀ ਡੱਲੇਵਾਲ ਸਾਹਿਬ, ਇਹਨਾਂ ਨੂੰ ਸੋਚਣਾ ਚਾਹੀਦਾ ਕਿ ਪਿਛਲੇ ਬਜ਼ੁਰਗ ਆਦਮੀ ਬਾਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਤੇ ਸੱਤ ਸੌ ਕਿਸਾਨ ਸਾਡਾ ਪਹਿਲਾਂ ਸ਼ਹੀਦ ਹੋ ਚੁੱਕਿਆ। ਸੋ ਮੈਂ ਤਾਂ ਦਾਦ ਦੇਣਾ ਉਹਦੇ ਸੰਘਰਸ਼ ਦੀ, ਤੇ ਸਰਕਾਰ ਨੂੰ ਕੱਲ ਮੈਂ ਸਦਨ 'ਚ ਵੀ ਬੇਨਤੀ ਕੀਤੀ ਤੇ ਦੁਬਾਰਾ ਵੀ ਕਹਿਣੇ ਆ ਵੀ ਭਾਈ ਕਿਸਾਨਾਂ ਨੂੰ ਬੁਲਾਓ, ਉਹਨਾਂ ਦੀ ਗੱਲ ਸੁਣੋ ਤੇ ਜਿਹੜੇ ਵਾਅਦੇ ਉਹਨਾਂ ਦੇ ਨਾਲ ਕੀਤੇ ਆ ਉਹ ਵਾਅਦੇ ਜਿਹੜੇ ਆ ਪੂਰੇ ਕਰੋ।